JammuKashmir ਦੇ ਪੁੰਛ ਜ਼ਿਲ੍ਹੇ ਵਿੱਚ ਪਾਕਿਸਤਾਨ ਵੱਲੋਂ ਹਾਲ ਹੀ ਦੇ ਵਿੱਚ ਕੀਤੇ ਗਏ ਹਮਲੇ ਨੇ ਕਈ ਮਾਸੂਮ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਤਬਾਹ ਕਰ ਦਿੱਤਾ ਹੈ। ਇਸ ਹਮਲੇ ਦੇ ਵਿੱਚ ਬਹੁਤ ਸਾਰੇ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਤੇ ਕੁਝ ਦੀ ਮੌਤ ਵੀ ਹੋ ਗਈ ਹੈ। ਇਸ ਹਮਲੇ ਵਿੱਚ ਜ਼ਖਮੀ ਇੱਕ ਪਰਿਵਾਰ ਇਲਾਜ ਲਈ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਪਹੁੰਚਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਉੱਥੇ ਅੰਮ੍ਰਿਤਸਰ ਤੋਂ ਕਾਂਗਰਸ ਦੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਅੱਜ ਇਸ ਮੁਸ਼ਕਲ ਸਮੇਂ ਇਸ ਪਰਿਵਾਰ ਦਾ ਹਾਲ ਜਾਣਨ ਲਈ ਹਸਪਤਾਲ ਪਹੁੰਚੇ। ਉਹ ਜ਼ਖਮੀਆਂ ਨਾਲ ਮਿਲੇ, ਉਹਨਾਂ ਦਾ ਹਾਲ ਚਾਲ ਪੁੱਛਿਆ ਤੇ ਉਹਨਾਂ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ। ਸੰਸਦ ਮੈਂਬਰ ਔਜਲਾ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਦੇਖੋ, ਮੇਰਾ ਭਾਈ ਸਰਦਾਰ ਦਲੀਪ ਸਿੰਘ ਹੁਣੀ, ਇਹਨਾਂ ਦੇ ਸਾਰੇ ਪਰਿਵਾਰ ਇੱਥੇ ਆਏ ਨੇ। ਐਮਐਲਏ ਸਾਹਿਬ, ਮੈਂ ਔਰ ਦੱਤੀ ਸਾਹਿਬ, ਇਹ ਪੁੰਛ ਤੋਂ ਆਏ ਨੇ। ਅਸੀਂ ਇਹਨਾਂ ਦਾ ਹਾਲ ਚਾਲ ਜਾਣਨ ਲਈ ਆਏ ਆ, ਕਿਉਂਕਿ ਇਹਨਾਂ ਦੇ ਪਰਿਵਾਰ ਦੇ ਦੋ ਜੀ ਜਿਨ੍ਹਾਂ ਦਾ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ, ਇੱਥੇ ਅਮਨਦੀਪ ਹਸਪੀਟਲ ਦਾਖਲ ਨੇ ਔਰ ਇੱਕ ਜੀ ਇਹਨਾਂ ਦਾ ਜਿਹੜਾ ਉੱਥੇ ਸ਼ਹੀਦ ਹੋ ਗਿਆ। ਜਦੋਂ ਪਾਕਿਸਤਾਨ ਨੇ ਅਟੈਕ ਕੀਤਾ, ਉਹਨੇ ਸਿਵਲੀਅਨ ਦੇ ਉੱਤੇ ਅਟੈਕ ਕੀਤਾ, ਗੁਰੂ ਘਰਾਂ ਦੇ ਉੱਤੇ ਅਟੈਕ ਕੀਤਾ ਔਰ ਉਹਦੇ 'ਚ ਸਾਡੇ ਜੀ ਉੱਥੇ ਕਾਫੀ ਸ਼ਹੀਦ ਹੋਏ ਨੇ। ਮੰਦਰਾਂ ਦੇ ਉੱਤੇ ਵੀ ਅਟੈਕ ਕੀਤਾ ਗਿਆ ਔਰ ਉਹਦੇ 'ਚ ਸਾਡੇ ਜੀ ਉੱਥੇ ਕਾਫੀ ਨਾਗਰਿਕ ਸਾਡੇ ਇੰਡੀਆ ਦੇ ਸ਼ਹੀਦ ਹੋਏ ਨੇ। ਔਰ ਦੁੱਖ ਇਸ ਗੱਲ ਦਾ ਹੈ ਕਿ ਦੇਖੋ, ਅਸੀਂ ਲੋਕ ਤੇ ਸ਼ਾਂਤੀ ਪਸੰਦ ਲੋਕ ਹਾਂ ਇੰਡੀਆ ਦੇ। ਇੰਡੀਆ ਨੇ ਅੱਤਵਾਦੀਆਂ ਨੂੰ, ਜਿਨ੍ਹਾਂ ਨੇ ਪਹਿਲਗਾਮ 'ਚ ਅਟੈਕ ਕੀਤਾ ਸੀ, ਉਹਨਾਂ ਦੇ ਅੱਡੇ ਭੰਨੇ ਨੇ, ਜਿਨ੍ਹਾਂ ਨੇ ਪੁਰਾਣੇ ਅਟੈਕ ਜਿੱਥੇ ਜਿੱਥੇ ਕਰਦੇ ਆਏ, ਪੂਰਾ ਡਾਟਾ ਦਿੱਤਾ ਇੰਡੀਆ ਨੇ ਮੀਡੀਆ ਦੇ ਉੱਤੇ ਵੀ ਕਿਹੜੀ ਜਗ੍ਹਾ ਤੇ ਕਿਹੜਾ ਅੱਤਵਾਦੀ ਤੇ ਕਿਹੜਾ ਕੈਂਪ ਚੱਲਦਾ ਸੀ ਤੇ ਕੀ ਕੀ ਉਹਨਾਂ ਸਾਡਾ ਨੁਕਸਾਨ ਕੀਤਾ। ਕਿਸੇ ਡਿਫੈਂਸ ਦੇ, ਕਿਸੇ ਸਿਵਲੀਅਨ ਦੇ ਉੱਤੇ ਪਾਕਿਸਤਾਨ ਤੇ ਅਟੈਕ ਨਹੀਂ ਕੀਤਾ, ਪਰ ਪਾਕਿਸਤਾਨ ਨੇ ਸਾਡੇ ਜਿੰਨੇ ਵੀ ਇਸ ਵੇਲੇ ਅਟੈਕ ਕੀਤੇ, ਉਹ ਸਾਰੇ ਸਿਵਲੀਅਨ ਦੇ ਉੱਤੇ ਕੀਤੇ। ਉਹਦਾ ਰਿਟੈਲੀਏਟ ਇਹਨਾਂ ਨੇ ਪੁੰਛ ਚ, ਰਜੌਰੀ ਚ, ਕੁਪਵਾੜਾ ਚ ਉੱਤੇ ਸ਼ਰੇਆਮ ਸਿੱਧੀ, ਇਹਨਾਂ ਨੂੰ ਪੁੱਛੋ ਸ਼ੈਲਿੰਗ ਕਿੱਦਾਂ ਕਰਦੇ ਆ। ਕੋਈ ਇਹ ਥੋੜਾ ਵੇਖਣ ਦੇ ਕਿ ਉੱਤੇ ਡਿਫੈਂਸ ਹੈ, ਸਿੱਧੇ ਬੰਬ ਦੇ ਗੋਲੇ ਘਰਾਂ ਤੇ ਮਾਰਨ ਡਏ ਨੇ। ਇਹ ਉਹਦੀ ਸ਼ੁਰੂ ਤੋਂ ਫਿਤਰਤ ਹੈ, ਉਹ ਗਲਤ ਕੰਮ ਕਰਦਾ ਹੈ, ਪਰ ਇਸ ਵੇਲੇ ਇੰਡੀਆ ਨੇ ਮਨ ਬਣਾਇਆ ਹੈ। Thanks, ਸਾਡੀ ਸਲੂਟ ਆਰਮੀ ਨੂੰ, ਜਿਨ੍ਹਾਂ ਨੇ ਇੰਨੇ ਮਜ਼ਬੂਤੀ ਦੇ ਨਾਲ ਉਹਨਾਂ ਦੇ ਸਾਰੇ ਅਟੈਕ ਡਿਫਿਊਜ਼ ਕੀਤੇ ਨੇ ਔਰ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਆ। ਅੰਦਰ ਵੜ ਕੇ ਉਹਨਾਂ ਦੇ ਏਅਰ ਡਿਫੈਂਸ ਸਿਸਟਮ ਵੀ ਖਤਮ ਕੀਤੇ ਨੇ ਔਰ ਪਹਿਲ ਨਹੀਂ ਕੀਤੀ। ਪਹਿਲ ਉਹਨਾਂ ਨੂੰ ਕਿਹਾ, ਜੇ ਤੁਸੀਂ ਕੋਈ ਵੀ ਹਰਕਤ ਕਰੋਗੇ, ਉਹਦਾ ਜਵਾਬ ਵੱਡੀ ਤਾਕਤ ਨਾਲ ਦਿੱਤਾ ਜਾਊ, ਜਿਹੜਾ ਅੱਜ ਇੰਡੀਆ ਦੇ ਰਿਹਾ ਹੈ। ਅੱਜ ਹੁਣ ਇਹ ਇਹਨਾਂ ਦਾ ਅਸੀਂ ਪਤਾ ਲੈਣ ਆਏ ਆ ਅਮਨਦੀਪ ਹਸਪੀਟਲ ਔਰ ਇਹਨਾਂ ਦਾ ਹਾਲ ਚਾਲ ਜਾਣਨ ਲਈ ਆਏ ਆ। ਅਸੀਂ ਪੂਰਨ ਤੌਰ ਤੇ ਆਪਣੇ ਇੰਡੀਆ ਨਾਲ, ਇੰਡੀਆ ਦੇ ਨਾਗਰਿਕ ਨਾਲ, ਇੰਡੀਅਨ ਨਾਲ ਖੜੇ ਆ, ਭਾਰਤ ਨਾਲ ਖੜੇ ਆ ਔਰ ਪੰਜਾਬੀ ਦੇ ਕੌਮ ਹੀ ਇਹੋ ਜਿਹੀ ਬਹਾਦਰ ਕੌਮ ਜਾਣੀ ਜਾਂਦੀ ਹੈ। ਅੱਜ ਸਵੇਰ ਤੋਂ ਅਸੀਂ ਸਾਰੇ ਸੈਰ ਤੇ ਵੀ ਜਾ ਕੇ ਆਏ, ਲੋਕਾਂ ਨੂੰ ਮਿਲੇ, ਕੱਲ ਵੀ ਮਿਲਦੇ ਰਹੇ, ਬਾਜ਼ਾਰਾਂ 'ਚ ਵੀ, ਹਰ ਜਗ੍ਹਾ ਤੇ ਲੋਕਾਂ ਦੇ ਚਿਹਰੇ, ਠੀਕ ਹੈ, ਟੈਨਸ਼ਨ ਹੁੰਦੀ ਜਦੋਂ ਜੰਗ ਦਾ ਨਾਂ ਹੀ ਮਾੜਾ ਹੈ, ਘਰ 'ਚ ਵੀ ਲੜਾਈ ਹੋ ਜਾਏ ਤੇ ਪਰਿਵਾਰ ਦੇ ਚਿਹਰੇ ਤੇ ਖੁਸ਼ੀ ਨਹੀਂ ਆਉਂਦੀ, ਪਰ ਮੈਂ ਕਹਿਣਾ ਚਾਹੁੰਦਾ ਉਹਦੇ ਬਾਵਜੂਦ ਤੁਸੀਂ ਮੇਰੀਆਂ ਵੀਡੀਓ ਵੇਖ ਲਿਓ, ਲੋਕ ਖੁਸ਼ੀ-ਖੁਸ਼ੀ ਮਿਲ ਰਹੇ ਨੇ ਔਰ ਉਹਨਾਂ 'ਚ ਵੇਖ ਕੇ ਸਾਨੂੰ ਵੀ ਐਨਰਜੀ ਆਈ। ਫਿਰ ਉਹ ਆਪ ਵੀ ਮਹਿਸੂਸ ਕਰਦੇ ਵੀ ਯਾਰ ਕੀ ਬਣੇਗਾ, ਕੀ ਜਵਾਬ ਹੋਏਗਾ, ਪਰ ਲੋਕਾਂ ਨੇ ਕਿਹਾ ਕੋਈ ਗੱਲ ਨਹੀਂ, ਸਾਡੇ ਪੁਰਖੇ ਇਸ ਧਰਤੀ ਤੋਂ ਹੀ ਰਹੇ ਆ, ਬੜਿਆਂ ਦੇ ਅਸੀਂ ਮੁਕਾਬਲੇ ਕੀਤੇ ਆ, ਇਹ ਵੀ ਇੱਕ ਸਮਾਂ ਆ, ਕੋਈ ਨਹੀਂ, ਇਹ ਵੀ ਲੰਘ ਜਾਏਗਾ। ਇਹ ਗੁਰੂ ਘਰ ਦੇ ਵਿੱਚ ਲੋਕ ਰੋਜ਼ ਨਤਮਸਤਕ ਹੁੰਦੇ ਨੇ। ਇੱਕ ਸਾਂਝਾਂ ਨੇ ਸਾਡੀਆਂ, ਸ਼੍ਰੀ ਦੁਰਗਿਆਣਾ ਤੀਰਥ ਨੇ, ਸ਼੍ਰੀ ਹਰਿਮੰਦਰ ਸਾਹਿਬ ਸਾਹਿਬ, ਭਗਵਾਨ ਬਾਲਮੀਕ ਤੀਰਥ, ਅਨੇਕਾਂ ਪੀਰਾਂ ਦੀਆਂ ਜਗ੍ਹਾ, ਅਨੇਕਾਂ ਚਰਚ ਸਾਡੇ ਇੱਥੇ ਨੇ ਜਿੱਥੇ ਰੋਜ਼ ਅਰਦਾਸਾਂ ਹੁੰਦੀਆਂ ਨੇ। ਉਸ ਤੋਂ ਹਟ ਕੇ ਅਸੀਂ ਲੋਕ ਪੂਰਨ ਤੌਰ ਤੇ ਆਰਮੀ ਦੇ ਸਿਸਟਮ ਤੇ ਯਕੀਨ ਕਰਨ ਵਾਲੇ ਆ। ਅਸੀਂ ਲੋਕ ਪੂਰਨ ਤੌਰ ਤੇ ਉਹਦੀਆਂ ਐਡਵਾਈਜ਼ਰੀ ਨੂੰ ਮੰਨਣ ਵਾਲੇ ਆ। ਜਿੱਦਾਂ ਜਿੱਦਾਂ ਉਹ ਆਂਹਦੇ ਆ, ਅਸੀਂ ਉੱਦਾਂ ਉੱਦਾਂ ਉਹਨਾਂ ਦੇ ਨਾਲ ਚੱਲ ਰਹੇ ਆ। ਔਰ ਦੇਖੋ, ਗੁਰੂ ਘਰ ਦੇ ਉੱਤੇ 6-7 ਦੀ ਰਾਤ ਨੂੰ ਗੁਰੂ ਗੁਰੂ ਨਗਰੀ ਦੇ ਉੱਤੇ ਇਹਨਾਂ ਨੇ 7 ਮਿਜ਼ਾਈਲਾਂ ਦਾਗੀਆਂ। ਜਾਂ thanks ਕਰਦਾ ਆਰਮੀ ਦਾ ਜਿਨ੍ਹਾਂ ਨੇ ਡਿਫਿਊਜ਼ ਕੀਤੀਆਂ। ਉਹਨਾਂ ਦੇ ਐਂਟੀ ਜਿਹੜਾ ਇਹ ਡਿਫੈਂਸ ਜਿਹੜਾ ਸਿਸਟਮ ਕ੍ਰੀਏਟ ਕੀਤਾ ਆ, air system, air missile, drone, aircraft, ਉਹ ਇੰਡੀਆ ਦਾ ਮਜ਼ਬੂਤ ਹੈ। ਇਸ ਗੱਲ ਦੀ ਸਾਨੂੰ ਧੰਨਵਾਦ ਆ, ਉਹਨਾਂ ਕਰਕੇ ਅਸੀਂ ਸਾਰੇ ਸੇਫ ਹੈ, ਕੋਈ ਕੈਜੂਅਲਟੀ ਨਹੀਂ ਹੋਈ। ਪਰ ਉਹਨਾਂ ਦਾ ਅਸੀਂ ਜਿੰਨਾ ਵੀ ਨੁਕਸਾਨ ਹੈ, ਫਿਰ ਉਹ ਬਰਾਬਰ ਉਹਨਾਂ ਦੇ ਡਿਫੈਂਸ ਦੇ ਉੱਤੇ ਜਾਂ ਜਿੱਥੋਂ ਜਿੱਥੋਂ ਉਹ ਅਟੈਕ ਕਰਦੇ ਸੀ, ਉੱਥੇ ਇੰਡੀਆ ਨੇ ਕੀਤਾ ਆ। ਸੋ ਅਸੀਂ ਇਸ ਵੇਲੇ ਬਾਰਡਰ ਦੇ ਉੱਤੇ ਆ। ਬਾਰਡਰ ਦੇ ਉੱਤੇ ਮੈਂ ਸਾਰੇ ਦੇਸ਼ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਇਹ ਵੇਖੋ ਕਿ ਅਸੀਂ ਜਜ਼ਬੇ ਸਾਡੇ ਦੇਖੋ ਕਿ ਕਿਸ ਤਰ੍ਹਾਂ ਦੇ ਆ ਲੋਕਾਂ ਦੇ। ਇਹਨਾਂ ਦੇ ਜਜ਼ਬਿਆਂ 'ਚ ਹੀ ਅਸੀਂ ਲੋਕ ਫਿਰ ਆ ਕੇ ਤੁਹਾਡੇ ਨਾਲ ਇੱਥੇ ਜਦੋਂ ਪਾਰਲੀਮੈਂਟ 'ਚ ਗੱਲ ਕਰਦੇ ਹਾਂ, ਇਹਨਾਂ ਦੇ ਜਜ਼ਬੇ ਹੀ ਸਾਡੇ 'ਚ ਤਾਕਤ ਹੈ। ਇਹੀ ਜਜ਼ਬਾ ਸੀ ਜਦੋਂ ਮੈਨੂੰ ਪੁੱਛਦੇ, ਜਦੋਂ ਪਾਰਲੀਮੈਂਟ 'ਚ ਬੰਦੇ ਘੁਸ ਗਏ, ਕਿ ਤੁਸੀਂ ਉਹਨੂੰ ਫੜ ਕਿੱਦਾਂ ਲਿਆ, ਕਿਉਂਕਿ ਪਤਾ ਹੀ ਨਹੀਂ ਉਹਦੇ ਕੋਲ ਅਸਲੀ ਬੰਬ ਹੈ ਕਿ ਨਕਲੀ ਹੈ। ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਸੀ, ਮੈਂ ਕਿਹਾ ਸਾਡੇ ਜਜ਼ਬੇ ਹੈ। ਅੱਜ ਉਹ ਜਜ਼ਬਾ ਮੈਂ ਜਦੋਂ ਜਾਂਦਾ ਨਾ, ਮੈਂ ਤੇ ਹੌਸਲਾ ਦੇਣ ਜਾਂਦਾ, ਇਹ ਮੈਨੂੰ ਦਿੰਦੇ ਅੱਗੋਂ ਵੀ ਪੁੱਤ ਕੋਈ ਗੱਲ ਹੀ ਨਹੀਂ ਕਿ ਅਸੀਂ ਤਗੜਾ ਹੋ ਤੂੰ, ਅਸੀਂ ਨਾਲ ਹੈ। ਮਤਲਬ ਇਹ ਸਾਡਾ ਧਰਤੀ ਹੈ ਇੱਥੇ ਦੀ। ਸੋ ਮੈਂ ਇਹੀ ਕਹੂੰਗਾ, ਸ਼ਾਂਤੀ ਬਣਾ ਕੇ ਰੱਖੋ, ਜਿੰਨਾ ਵੀ ਸਮਾਂ ਆ ਆਪਣੇ ਪੜੋਸੀਆਂ ਦੇ ਨਾਲ, ਭੈਣ ਭਰਾਵਾਂ ਨਾਲ ਗੁਜ਼ਾਰੋ। ਜ਼ਰੂਰਤ ਹੈ ਤੇ ਬਹੁਤਾ ਬਾਹਰ ਨਿਕਲੋ, ਨਹੀਂ ਜ਼ਰੂਰਤ ਤੇ ਨਾ ਨਿਕਲੋ, ਕਿਉਂਕਿ ਇਹ ਇੱਕ ਪ੍ਰੋਟੋਕਾਲ ਆ, ਪ੍ਰੋਟੋਕਾਲ ਨੂੰ ਫੋਲੋ ਕਰੋ। ਜਦੋਂ ਕੋਈ ਸਰਕਾਰ ਦੀ ਕੋਈ ਐਡਵਾਈਜ਼ਰੀ ਆਉਂਦੀ ਆ, ਉਹਨੂੰ ਇਨ ਬਿਨ ਫੋਲੋ ਕਰੋ। ਜਿਹੜੀ ਕੋਈ ਵੀਡੀਓ ਸ਼ੇਅਰ ਕਰਨੀ ਹੈ, ਸਮਝ ਕੇ ਸ਼ੇਅਰ ਕਰੋ ਕਿ ਚੰਗਾ ਪਲੇਟਫਾਰਮ ਹੈ ਮੀਡੀਆ ਦਾ, ਚੰਗਾ ਜਰਨਲਿਸਟ ਹੈ, ਕੋਈ ਐਡਵਾਈਜ਼ਰੀ ਦੇ ਰਿਹਾ, ਕੋਈ ਮਿਲਟਰੀ ਪਰਸਨ ਹੈ, ਕੋਈ ਸਿਵਲ ਪ੍ਰਸ਼ਾਸਨ ਦਾ ਹੈ, ਤੇ ਉਹਦੀ ਗੱਲ ਸੁਣੋ। ਜਿਹੜਾ ਕੋਈ ਆਪ ਦੇ ਆਪਣੀ ਗੱਲ ਕਰੀ ਜਾਂਦੇ, ਉਹਨਾਂ ਦੀ ਗੱਲ ਨਾ ਸੁਣੋ। ਕਾਲਾ ਬਾਜ਼ਾਰੀ ਵਾਲੇ ਕਾਲਾ ਬਾਜ਼ਾਰੀ ਬੰਦ ਕਰ ਦਿਓ। ਕੁਝ ਮਾੜੇ ਲੋਕ ਨੇ, ਉਹਨਾਂ ਨੂੰ ਮੈਂ ਸਮਝਾਉਣਾ ਚਾਹੁੰਦਾ ਕਿ ਜੰਗ ਦੇ ਵਿੱਚੋਂ ਆਪਣੀ ਮਾਇਆ ਨਾ ਕੱਢਿਓ। ਜਿਨ੍ਹਾਂ ਜਿਨ੍ਹਾਂ ਨੇ ਵੀ ਮੈਨੂੰ ਕੰਪਲੀਟ ਪ੍ਰੂਫ ਦੇ ਦਿੱਤੇ ਉਹਨਾਂ ਦੀ ਮਾਇਆ ਕੱਢਣ ਦੇ, ਮੈਂ ਤੁਹਾਡਾ ਕਾਰੋਬਾਰ ਜ਼ਰੂਰ ਛਡਾਊਂਗਾ। ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ, ਅੱਗੇ ਕਰੋਨਾ 'ਚ ਹੋਇਆ ਸੀ, ਅਸੀਂ ਭੁੱਲ ਗਏ ਹਾਂ, ਪਰ ਤੁਸੀਂ ਜੰਗ ਦੇ ਮਾਹੌਲ 'ਚ ਜੇ ਕਿਸੇ ਨੇ, ਕਿਉਂਕਿ ਅਜੇ ਤੱਕ ਤਾਂ ਓਵਰਚਾਰਜ ਪਿੱਛੋਂ ਆਏ ਨਹੀਂ। ਕੱਲ ਮਜੀਠ ਮੰਡੀ ਸਾਂ, ਮੈਂ ਪੁੱਛਿਆ ਕਿ ਮਗਰੋਂ ਰੇਟ ਵਧਿਆ, ਨਹੀਂ ਜੀ, ਜੋ ਰੇਟ ਦਾ ਪੁਰਾਣਾ ਮਾਲ ਉਸੇ ਰੇਟ ਤੇ ਆ ਰਿਹਾ। ਤੇ ਤੁਸੀਂ 30-30% ਰੇਟ ਕਿੱਦਾਂ ਵਧਾਤੇ, 40-40%? ਮੈਂ ਇਸ ਗੱਲ ਨੂੰ ਸਾਰੇ ਗੰਭੀਰਤਾ ਨਾਲ ਲਿਓ। ਮੈਂ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ, ਵਿਦ ਪ੍ਰੂਫ ਦੱਸਿਓ, ਦੁਸ਼ਮਣੀਆਂ ਨਾ ਕੱਢਿਓ। ਮੈਂ ਪ੍ਰੂਫ ਲਵਾਂਗਾ ਇਸ ਗੱਲ ਦਾ ਕਿ ਉਹਨੇ ਇਹ ਗਲਤ ਕੀਤਾ। ਜਾ ਕੇ ਜੇ ਪ੍ਰੂਫ ਹੋ ਗਿਆ ਤੇ ਫਿਰ ਜੋ ਕਾਨੂੰਨ ਕਹੂਗਾ ਉਹਦੇ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਔਰ ਸਾਨੂੰ ਲੱਗਦਾ ਕਿ ਕਈ ਸਿਆਸਤਦਾਨ ਸਿਆਸਤ ਕਰ ਰਹੇ ਨੇ, ਉਹਨਾਂ ਨੂੰ ਇਸ ਟਾਈਮ ਇਕਜੁੱਟ ਹੋਣ ਦੀ ਲੋੜ ਹੈ ਕਿ ਸਿਆਸਤ ਨਾ ਕੀਤੀ ਜਾਵੇ।
ਮਾੜੀ ਗੱਲ ਹੈ। ਦੇਖੋ, ਇਸ ਵੇਲੇ ਤੇ ਵੀ ਆਰ ਇੰਡੀਅਨ, ਬਸ ਇੱਕ ਹੀ ਗੱਲ ਹੈ, ਸਾਨੂੰ ਹੋਰ ਕੁਝ ਨਹੀਂ ਪਤਾ, ਇੱਕੋ ਚੀਜ਼ ਸਾਨੂੰ ਪਤਾ।
We are India. ਜਿਹੜਾ ਕਰਦਾ ਵਾ ਉਹਦੀ ਮਰਜ਼ੀ।
ਜੀ।
ਆਹ ਦੱਤੀ ਸਾਹਿਬ ਨੇ, ਇਹਨਾਂ ਨੂੰ ਪੁੱਛੋ ਕੱਲ ਦੇ ਜਿੰਨਾ ਆਪਣੇ ਹਲਕੇ 'ਚ ਨੇ।
ਹਾਂ, ਬਿਲਕੁਲ, ਇਹ ਵੀ ਦੌਰਾ ਕਰ।
ਤੇ ਨਹੀਂ ਨਾ, ਤੇ ਇਹ ਸਾਰੇ ਬੀਜੇਪੀ ਵਾਲਿਆਂ ਨੂੰ ਵੀ ਮਿਲੇ ਨੇ, ਇਹ ਆਪ ਵਾਲਿਆਂ ਨੂੰ ਵੀ ਮਿਲੇ ਨੇ, ਇਹ ਸਾਰਿਆਂ ਨੂੰ ਇਹਦੇ ਨਾਲ ਚੱਲਣ ਦੇ, ਸਾਰੇ ਇਹਨਾਂ ਦੇ ਨਾਲ ਚੱਲ ਚੱਲ ਕੇ ਲੋਕਾਂ ਕੋਲ ਗਏ ਵੀ ਦੱਸੋ ਕੀ ਗੱਲ ਹੈ, ਕੋਈ ਚੀਜ਼ ਚਾਹੀਦੀ ਦੱਸੋ, ਮੈਂ ਹਾਜ਼ਰ ਹਾਂ।
ਸਾਰੇ ਇਕੱਠੇ।
ਪੁੱਛੋ ਇਹਨਾਂ ਨੂੰ।
ਬਿਲਕੁਲ ਸਭ ਇਕੱਠੇ ਇਸ ਇਸ਼ੂ ਤੇ ਸਭ ਇਕੱਠੇ।
ਕੋਈ ਅਸੀਂ ਦੇਖੋ, ਅਸੀਂ ਆਹ ਸਮਾਂ ਆਪਣੇ ਆਪ ਨੂੰ ਸਿਰਫ ਇੰਡੀਅਨ ਸਮਝੋ, ਹੋਰ ਕੁਛ ਨਾ ਸਮਝੋ। ਬਾਕੀ ਗੱਲਾਂ ਆਪਸ 'ਚ ਜਿਹੜੀਆਂ ਹੁੰਦੀਆਂ ਰਹਿਣਗੀਆਂ ਰਾਜਨੀਤਿਕ ਦੂਜੀਆਂ ਤੀਜੀਆਂ ਕਰਦੇ ਰਵਾਂਗੇ। ਆਹ ਮੁਕਾ ਲਈਏ ਪਹਿਲਾਂ, ਫਿਰ ਆਪਾਂ ਇਹੋ ਕੁਝ ਕਰਨਾ, ਫਿਰ ਬਾਅਦ ਚ ਇਹੀ ਕੁਝ ਕਰਾਂਗੇ।
ठीक है, कहाँ पे?
उनको सबको पाकिस्तान के अंदर घुसकर उनमें अलग अलग जगह वो खत्म किए हैं।
मेरा नाम अमरिंदर सिंह है। मैं बेसिकली यहीं का रहने वाला हूँ। मेरी उधर शादी हुई है पुंछ में, तो इसलिए हम उनसे कांटेक्ट में थे पहले से ही।
लेकिन इंडिया एक ऐसा कंट्री है जिसमें शांति से रहना चाहता है, लेकिन ये पाकिस्तान उनको शांति रहने नहीं।
उस रात, जिस रात इंडिया ने हमला किया था उनके आतंकवादी अड्डों पर, उसी रात एक घंटे बाद उन्होंने पुंछ में अटैक कर दिया पाकिस्तान।
इंडिया ने जो पहले हमले किए हैं वो आतंकवाद के ठिकाने, एक एक ठिकाने का ब्यौरा दिया है, कौन आतंकवादी वहाँ ट्रेनिंग ले रहा था, कौन आतंकवादी क्या क्या करता था। लेकिन पाकिस्तान ने हमारे गुरु घरों पर अटैक किया है।
लेकिन उन्होंने फौजियों के कैंप पर नहीं अटैक किया, उन्होंने सिविलियन पर अटैक किया है, मतलब पूरे शहर पर अटैक किया है।
गुरु नगरी के ऊपर 6 मिसाइलें दागी थी जो न्यूट्रलाइज हो गई। नहीं होती तो बताओ क्या होता? कहीं भी गिर सकती थी मिसाइल, किसी भी धार्मिक स्थान पे गिर सकती। मैं ये पूछना चाहता हूँ, क्या ये गुरु घरों में या मंदिरों में कोई आतंकवादी पैदा किए?
उधर पहाड़ी एरिया है, पहाड़ियों पर फौजी होते हैं, पीछे थोड़ा थोड़ा मैदानी इलाका है, उधर उधर सारे सिविलियंस रहते हैं।
किसी ने वो बॉर्डर क्रॉस करके आपका कोई नुकसान किया हो? ये लड्डू के किसी ने कोई बंदा बॉर्डर क्रॉस करके जाता है?
उधर उन्होंने गोलाबारी की रात 2:30 बजे से लेकर सुबह 11 बजे तक लगातार गोलाबारी की।
आपको तो बार बार बॉर्डर क्रॉस करके हमारे यहाँ लोगों को मारते हैं।
कौन जख्मी कौन हुआ?
तो ये पाकिस्तान ऊपर अटैक करता है, दहशत लाता है, InjuredPeople, रेप, खूब लोगों को मारता है।
उसमें एक जख्मी बहुत लोग, बहुत से लोग जख्मी हुए हैं जो हमारे रिलेटिव है, मेरे फादर इन लॉ है और मेरा ब्रदर इन लॉ है छोटा 11-12 साल का।
तो अब जहाँ भी देश का जो इस जंग में हमारी salute है आर्मी को जो फ्रंट लाइन पे लड़ रही है, उनके सभी परिवार वालों को भी हम साथ हैं, हम उनकी सराहना करते हैं, उनकी बहादुरी की सराहना करते हैं जो बड़ी लगातार 24/7 काम कर रहे हैं।
एक ब्रदर इन लॉ था, उसकी डेथ हो गई ऑन the spot, वो भी 11-12 साल का था वो इधर। तो फिर हमने इनको बोला भी आप इधर ही आ जाओ, क्योंकि बहुत ज़्यादा चोटें लग गई थी। इसलिए चलो भगवान का शुक्र है कि इधर आने हुआ, क्योंकि गोलाबारी लगातार चल रही थी। जब ये एम्बुलेंस में भी आ रहे थे तब भी गोलाबारी चल रही थी।
लोगों को मेरी एक ही बेनती है कि जो एडवाइजरी प्रशासन जारी करता है टाइम टाइम पे, उसके ऊपर विश्वास करें।
तो अब इनका ऑपरेशन कल हुआ है, एक ऑपरेशन फिर होगा क्योंकि बच्चे की बाजू में थोड़ी ज़्यादा चोट आई है।
जो लोग अपने यूट्यूब चैनल बनाकर पुरानी पुरानी वीडियो ला के पोस्ट कर रहे हैं अपने पैसे कमाने के लिए, ऐसे लोगों पे विश्वास मत करो।
गाड़ी में ही आ रहे थे तभी, अभी उधर से निकले थे, 2-4 किलोमीटर आगे आए थे तो गाड़ी में पास ही बम गिरा, कुछ उसमें से
अच्छा चैनल, अच्छा जर्नलिस्ट है, अच्छी बात कह रहा है, उसके ऊपर। और मैं जर्नलिस्टों को कहूँगा कि आप जितना देर आपको कोई अच्छा अथॉरिटी पर्सन बात नहीं करता, उससे पहले आप जल्दी जल्दी वीडियो डालने की गलती मत करो कि हम पहले डाल दी, उसने बाद में डाल दी।
जो शरे होते हैं वो निकल के गाड़ी में लगा। दोनों बच्चों के सर पे लगी, दूसरे बच्चे के बेचारे के सर इधर से अलग ही हो गया, वो ऑन the spot death हो गया बेचारा।
मेरी चैनल वालों से भी दरखास्त है, कहीं गलती आती तो आप पूरे स्टाफ को कहते हैं जल्दी जल्दी वो हमें भी वीडियो बना के भेजो।
इस बच्चे के सर पे लगी है, लेकिन सर का कोई सर डॉक्टर साहब ने बताया नॉर्मल है, कोई बात नहीं है।
कई बार वो बातें गलत होती हैं। आप ऐसा मत करो, रिस्पॉन्सिबल एक इंडियन की रिस्पॉन्सिबल चैनल होने की और रिस्पॉन्सिबल जर्नलिज्म का आप काम करो ताकि
बाजू पे जो लगी है वो थोड़ा सीरियस है, लेकिन बोल रहे थे पूरी कोशिश करेंगे तो ठीक।
और कितने लोग दाखिले थे अस्पताल?
पैनिक ना हो।
दो लोग हैं हमारे, मेरे फादर इन लॉ है और मेरा ब्रदर इन लॉ है।
कुछ दुकानदारों ने ये कालाबाजारी शुरू की है।
ब्रदर इन लॉ की उम्र कितनी है?
मैं आवाम को कहना चाहता हूँ, लोगों को कहना चाहता हूँ कि
वो 10 11 साल के हैं।
तो फादर इन लॉ
आप इनकी फोटो रखो, प्रूफ रखो,
फादर इन लॉ 50s के करीब है।
तो अब कैसे हालात हैं उनके?
पहले भी शिकायत कर सकते हो, बाद में भी करो।
फादर इन लॉ ठीक है, जान की नहीं मतलब अभी टेंशन हमें, बस बच्चे की बाजू की टेंशन है।
हम इनका पूरा सख्ती से पेश आएंगे, कानूनी कार्रवाई करेंगे। और इनको हम कहना चाहते हैं, ये जंग तो खत्म हो जाएगी,
अभी अभी छोटा
एक ब्रदर इन लॉ की डेथ हो,
लेकिन हम आपका जो दिन जब जंग होगी ना, आपको मेरा
बच्चा है, अभी बाजू उसकी ठीक हो जाए तो।
एक ब्रदर इन लॉ की डेथ हुई,
कोई रिश्तेदार, कोई बहन भाई भी बचाने।
एक ब्रदर इन लॉ की वो उधर ऑन the spot death हो गई,
आप इस समय हम लोग लंगर लगाने वाले लोग हैं,
उसकी तो उम्र कितनी थी?
उसकी भी 11-12 साल।
आप लोगों की जेब से मुसीबत के समय।
तो प्रशासन यहाँ पर पहुंचा अमृतसर का?
हाँ, आए, कल आए थे, कल आए थे, प्रशासन भी आए थे और अपने शिरोमणि कमेटी वाले गुरुद्वारा साहब वो वाले अमृतसर के वो भी आए थे। उन्होंने भी बहुत भरोसा दिया, बोले किसी भी चीज़ की ज़रूरत हो तो बताना, हम आपके साथ हैं।
ਸਰ, ਘਟਨਾ ਇਹ ਹੋਈ ਕਿ ਅਸੀਂ ਸਵੇਰ ਜਦ ਉੱਠੇ ਕੋਈ 3 ਵਜੇ ਨਾਲ ਤੇ ਸ਼ੈਲਿੰਗ ਹੋ ਰਹੀ ਸੀ ਪਾਕਿਸਤਾਨ ਦੇ ਵੱਲੋਂ। ਫਿਰ ਨਾ ਮਤਲਬ ਕਿ 5, 5:30 ਵਜੇ ਲੋਅ ਹੋਈ। ਲੋਅ ਹੋਣ ਤੋਂ ਬਾਅਦ ਇਹ ਹੋਇਆ ਕਿ ਅਸੀਂ ਥੋੜ੍ਹੇ, ਮੇਰਾ ਡਬਲ ਸਟੋਰੀ ਮਕਾਨ ਹੈ, ਅਸੀਂ ਸੋਚਿਆ ਕਿ ਥੱਲੇ ਸਿੰਗਲ ਸਟੋਰੀ ਚਲੇ ਜਾਂਦੇ ਹਾਂ ਅਸੀਂ ਅਤੇ ਉੱਥੇ ਥੋੜ੍ਹਾ ਸੇਫ ਰਹਾਂਗੇ। ਅਸੀਂ ਆਏ ਥੱਲੇ, ਮੇਰਾ ਬੇਟਾ ਵੀ ਹੈ, ਮੈਂ ਵੀ, ਨਾਲ ਸਾਡੀ ਫੈਮਿਲੀ, ਤਾਇਆ ਚਾਚੇ ਸਾਰੇ ਇਕੱਠੇ ਰਹਿੰਦੇ ਹਾਂ ਅਸੀਂ। ਉਸ ਤੋਂ ਬਾਅਦ ਇਹ ਹੋਇਆ ਕਿ ਮੇਰੀ ਮਿਸਿਸ ਉੱਪਰ ਸੀ, ਉਸ ਮੈਂ ਬੰਦ ਕਰਕੇ ਥੱਲੇ ਆਉਂਦੀ ਹਾਂ। ਉਹ ਜੈਸਾ ਉੱਥੇ ਸ਼ੈੱਲ ਸਾਡੇ ਨਜ਼ਦੀਕ ਹੀ ਡਿੱਗਿਆ ਨਾ, ਉਹਦਾ ਜਿਹੜਾ ਇੱਕ ਛਿਮਰ ਟਾਈਪ ਹੁੰਦੀ ਹੈ, ਉਹ ਲੱਗੀ ਗਲੇ 'ਤੇ ਮੇਰੀ ਮਿਸਿਸ ਨੂੰ। ਫਿਰ ਅਸੀਂ ਲੈ ਕੇ ਉਹਨੂੰ ਹੋਸਪਿਟਲ ਚਲੇ ਗਏ ਅਤੇ ਹੋਸਪਿਟਲ ਅੱਗੇ ਬੜਾ ਮਤਲਬ ਕਿ ਪਹਿਲੇ ਸਿਟੀ ਸ਼ੈੱਲ ਗਿਰੇ ਸੀ ਕਾਫੀ, ਉੱਥੇ ਦੋ ਤਿੰਨ ਡੈਥਾਂ ਹੋ ਗਈ ਸੀਆਂ। ਬੜਾ ਰਸ਼ ਸੀ, ਟ੍ਰੀਟਮੈਂਟ ਜਿਹੜੀ ਦਿੱਤੀ ਥੋੜ੍ਹੀ ਬਹੁਤੀ। ਉਸ ਤੋਂ ਬਾਅਦ ਅਸੀਂ ਸੋਚਿਆ ਮੈਂ ਚਲੋ ਅਸੀਂ ਜੰਮੂ ਚੱਲਦੇ ਹਾਂ, ਜੰਮੂ ਚੱਲ ਕੇ ਚੈੱਕ ਕਰਾ ਲੈਂਦੇ ਹਾਂ। ਤਾਂ ਬੱਚਾ ਵੀ ਕਹਿਣ ਲੱਗਾ ਅਸੀਂ ਜੰਮੂ ਜਾਣਾ, ਇੱਥੇ ਪਾਪਾ ਸੇਫ ਨਹੀਂ ਹੈ। ਛੋਟਾ ਬੱਚਾ ਮੇਰਾ ਡਰ ਗਿਆ ਸੀ ਕਾਫੀ। ਫਿਰ ਅਸੀਂ ਗੱਡੀ ਲੈ ਕੇ ਉੱਥੋਂ ਨਿਕਲੇ। ਉਹ ਪੁੰਛ ਤੋਂ ਕੋਈ 5-6 ਕਿਲੋਮੀਟਰ ਮੈਨ ਰੋਡ 'ਤੇ ਜਿਹੜਾ ਨੈਸ਼ਨਲ ਹਾਈਵੇ ਸਾਡੇ ਪੁੰਛ ਦਾ, ਉੱਥੇ ਪਹੁੰਚੇ ਤਾਂ ਉੱਥੇ ਸ਼ੈੱਲ ਗਿਰਿਆ ਸਾਈਡ ਦੇ, ਕੋਈ ਪਤਾ ਨਹੀਂ ਚੱਲਿਆ ਮੈਨੂੰ, ਬਸ ਮੇਰੀ ਲੱਤ 'ਤੇ ਸੱਜੀ ਸਾਈਡ ਦੀ। ਫਿਰ ਮੈਂ ਗੱਡੀ 60-70 ਦੀ ਸਪੀਡ ਹੋਈ ਨਹੀਂ ਗੱਡੀ, ਮੈਂ ਕੰਟਰੋਲ ਨਹੀਂ ਕਰ ਪਾਇਆ, ਮਗਰ ਮੇਰਾ ਵਾਹਿਗੁਰੂ ਨੇ ਬੜਾ ਸਾਥ ਦਿੱਤਾ ਕਿ ਮੈਂ ਖੱਬੇ ਲੱਤ ਨਾਲ ਨਾ ਬ੍ਰੇਕ ਲਾ ਲਈ, ਗੱਡੀ ਖੜ੍ਹੀ ਕਰ ਲਈ। ਫਿਰ ਉਸ ਤੋਂ ਬਾਅਦ 15-20 ਮਿੰਟ ਅਸੀਂ ਰੋਡ 'ਤੇ ਰਹੇ ਅਤੇ ਮੇਰੇ ਨਾਲ ਸੀ ਮੇਰੇ ਸਾਲੇ ਦਾ ਬੇਟਾ ਛੋਟਾ, ਉਹਦੀ ਉਮਰ ਹੈ ਕੋਈ 13-14 ਸਾਲ, ਉਹਦੀ ਔਨ ਸਪਾਟ ਡੈਥ ਹੋ ਗਈ ਸੀ ਗੱਡੀ ਵਿੱਚ ਹੀ।
ਮੌਕੇ ਤੇ?
ਮੌਕੇ 'ਤੇ ਡੈਥ ਹੋ ਗਈ ਸਰ। ਉਹਨਾਂ ਨੂੰ ਵੀ ਲੱਗ ਗਈ ਕਾਫੀ ਅਤੇ ਮਿਸਿਸ ਨੂੰ ਆਲਰੇਡੀ ਪਹਿਲੇ ਲੱਗੀ ਸੀ ਥੋੜ੍ਹੀ, ਮਗਰ ਇਹਨਾਂ ਦਾ ਬਚਾਅ ਹੋ ਗਿਆ।
ਬੇਟਾ ਵੀ ਜ਼ਖਮੀ ਹੋ ਗਿਆ?
ਮੇਰਾ ਬੇਟਾ ਵੀ ਜ਼ਖਮੀ ਹੋ ਗਿਆ, ਉੱਥੇ ਵਹਿਣ ਹੋ ਗਿਆ। ਫਿਰ ਅਸੀਂ ਪੁੰਛ ਹੋਸਪਿਟਲ, ਡਿਸਟ੍ਰਿਕਟ ਹੋਸਪਿਟਲ ਪਹੁੰਚ ਗਏ ਅਸੀਂ।
ਕਾਫੀ ਨੁਕਸਾਨ ਹੋਇਆ ਪੁੰਛ?
ਜੀ, ਕਾਫੀ ਨੁਕਸਾਨ ਹੋਇਆ ਸੀ ਅਤੇ ਫਿਰ ਉੱਥੋਂ ਸਾਨੂੰ ਫਸਟ ਟ੍ਰੀਟਮੈਂਟ ਮਿਲੀ ਉੱਥੋਂ, ਉਹ ਫਿਰ ਉਹਨਾਂ ਨੇ ਰੈਫਰ ਕੀਤਾ ਸਾਨੂੰ GMC। ਫਿਰ ਸਰ ਅਸੀਂ ਆਪਣੀ ਮਤਲਬ ਉੱਥੋਂ ਆ ਗਏ ਅਮਨਦੀਪ ਹੋਸਪਿਟਲ ਅਤੇ ਰਾਤ ਪੁੱਜੇ ਜਿੱਥੇ, ਕੱਲ੍ਹ ਸਵੇਰੇ ਸਾਡਾ ਆਪਰੇਸ਼ਨ ਵਗੈਰਾ ਹੋ ਗਿਆ ਸਾਡੇ।
ਠੀਕ ਹੈ, ਤੁਹਾਡਾ ਇਲਾਜ ਵੀ ਵਧੀਆ ਹੋਇਆ।
ਬੜਾ ਬੜਾ ਵਧੀਆ ਇਲਾਜ ਸਰ, ਬਹੁਤ ਵਧੀਆ ਇਲਾਜ ਸਰ ਅਮਨਦੀਪ ਹੋਸਪਿਟਲ ਦਾ।
ਅੱਜ ਹੁਣ ਸ਼੍ਰੋਮਣੀ ਕਮੇਟੀ ਵੀ ਤੁਹਾਡੇ ਕੋਲ ਪਹੁੰਚੀ ਹੈ, ਹਰ ਮਦਦ ਦਾ ਤੁਹਾਨੂੰ ਭਰੋਸਾ ਦਿੱਤਾ ਹੈ।
ਜੀ, ਬੜਾ ਧੰਨਵਾਦ ਇਹਨਾਂ ਦਾ ਜੀ, ਬਹੁਤ ਬਹੁਤ ਸ਼ੁਕਰਾਨਾ ਮਹਾਰਾਜ। ਅਸੀਂ J&K district last ਮਤਲਬ ਕਿ ਇੱਕ ਸਟੇਸ਼ਨ ਹੈ ਡਿਸਟ੍ਰਿਕਟ ਪੁੰਛ, ਅਤੇ ਇਹਨਾਂ ਦਾ ਬੜਾ ਧੰਨਵਾਦ ਸਰ। ਸਾਡੇ ਕੋਲ ਪੁੱਜੇ ਡਾਕਟਰ ਸਾਹਿਬ ਜਿਤਨੇ ਵੀ ਸਾਡੇ, ਬਹੁਤ ਅੱਛੀ team sir, paramedical staff, doctor ਲੋਕ ਬਹੁਤ ਬਹੁਤ ਅੱਛੇ ਸਰ, ਬੜਾ ਅੱਛਾ ਸਰ ਟ੍ਰੀਟਮੈਂਟ ਚੱਲ ਰਿਹਾ ਸਾਡਾ।
ਹੈਂ।
ਗੁਰੂ ਰਾਮਦਾਸ ਜੀ ਦੀ ਅਰਦਾਸ।
ਥੋੜ੍ਹਾ ਬਾਜੀ।
ਪ੍ਰਧਾਨ ਜੀ ਵੱਲੋਂ ਤੁਹਾਨੂੰ ਬਿਲਕੁਲ ਪੂਰਨ ਉਦੋਂ
ਜੀ।
ਕਿਸੇ ਵੀ ਤਰ੍ਹਾਂ ਦੀ ਲੋੜ ਹੈ
ਕਿਸੇ ਵੀ ਚੀਜ਼ ਦੀ ਤੁਹਾਨੂੰ ਲੋੜ ਹੈ ਤੇ ਇਹਨਾਂ ਨੂੰ ਮੈਂ ਨੰਬਰ ਦੇ ਦਿੱਤੇ
ਠੀਕ ਹੈ ਜੀ।
ਨੰਬਰ ਦੇ ਦਿੱਤਾ ਕਾਕਾ।
ਜੀ।
ਰਹਿਣ ਦੀ, ਕਿਤੇ ਵੀ, ਕਿਤੇ ਹੋਰ ਕਿਸੇ ਚੀਜ਼ ਦੀ ਵੀ ਲੋੜ ਹੈ ਤੇ ਆਪਾਂ ਹਾਜ਼ਰ ਹਾਂ।
ਜੀ। ਮਹਾਰਾਜ, ਬਸ ਇੱਕ ਸਾਡੀ ਅਰਦਾਸ ਕਰਿਓ ਸਾਡੇ ਨਾਲ ਮੇਰੇ
ਅਸੀਂ
ਅਸੀਂ ਅਰਦਾਸ ਕਰਦੇ ਗੁਰੂ ਮਹਾਰਾਜ ਕੇ, ਗੁਰੂ ਮਹਾਰਾਜ ਤੰਦਰੁਸਤੀ ਬਖਸ਼ੇ।
ਬੱਚੇ ਮਹਾਰਾਜ ਦਾ।
ਅਸੀਂ ਬੇਸਿਕਲੀ ਆਏ ਹਾਂ ਵੀ ਬਹੁਤੀ ਗੱਲ ਗੁਰੂ ਰਾਮਦਾਸ ਲੈ ਜਾਂਦੇ, ਪਰ ਇੱਥੇ ਤੁਹਾਡਾ ਆਪਰੇਟ ਹੋ ਗਿਆ, ਵਧੀਆ ਹੋ ਗਿਆ।
ਬਸ ਜੀ, ਵੱਡੇ ਜੀ।
ਅਸੀਂ ਇਸੇ ਕਰਕੇ ਆਏ ਹਾਂ, ਜਦੋਂ ਤੱਕ ਲੋੜ ਹੈ ਉੱਥੇ ਅਰਦਾਸ ਗੁਰੂ ਮਹਾਰਾਜ ਤੰਦਰੁਸਤੀ ਬਖਸ਼ੇ।
ਜੀ ਜੀ। ਔਰ
ਕੋਈ ਨਹੀਂ, ਉਹ ਡਾਕਟਰ ਸਾਹਿਬ ਕਹਿੰਦੇ ਵੀ
ਮਹਾਰਾਜ, ਅਸੀਂ ਮਾਫੀ ਮੰਗਦੇ ਹਾਂ, ਸਾਡੇ ਕੇਸ ਖੁੱਲ੍ਹੇ।
ਹਾਂਜੀ,
ਮਾਫੀ ਮੰਗਦੇ ਹਾਂ ਜਨਾਬ, ਸਾਡੇ ਕੇਸ ਖੁੱਲ੍ਹੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅਸੀਂ ਇਸ ਮੇਰੀ ਬਾਜੂ ਇਹ ਵੀ ਫਰੈਕਚਰ ਹੈ, ਮੈਂ ਆਪ ਕਰ ਨਹੀਂ ਸਕਦਾ ਸਰ।
ਹਾਂਜੀ ਹਾਂਜੀ, ਦੱਸਿਆ ਨਾ ਸਰ, ਕੋਈ ਨਹੀਂ, ਮਹਾਰਾਜ ਕਿਰਪਾ ਕਰੂਗਾ ਜੀ। ਡਾਕਟਰ ਸਾਹਿਬ ਆਂਦੇ ਵੀ ਠੀਕ ਹੈ, ਓਕੇ।
ਚਲੋ ਚਲੋ ਅਰਦਾਸ ਕਰੋ।
ਮੈਂ ਦੱਸਦਾ, ਕਿਸੇ ਚੀਜ਼ ਦੀ ਲੋੜ ਹੈ 24 ਆਵਰ ਹਾਜ਼ਰ, ਜਦੋਂ ਮਰਜ਼ੀ।
ਠੀਕ ਹੈ ਜੀ, ਠੀਕ ਹੈ।
ਜਦੋਂ ਮਰਜ਼ੀ ਫੋਨ ਕਰੋ।